ਰੁਪਈਏ 55 ਪੈਸੇ ਸੀ ਜਿਹੜੇ ਗੰਨੇ ਦੇ ਬਕਾਏ ਦਾ ਸਵਾਲ ਜਿਹੜਾ ਰਹਿੰਦਾ ਹੈਗਾ ਉਹ ਵਾ। ਤੋ ਸਾਰੇ ਸਵਾਲ ਸਾਡੇ ਲਈ ਵੱਡੇ ਨੇ, ਛੋਟਾ ਸਵਾਲ ਕੋਈ ਵੀ ਨਹੀਂ ਹੈ। ਇਹ ਵੀ ਸੰਘਰਸ਼ ਦੀ ਲੋੜ ਮੰਗਦੇ ਆ, ਤਾਂ ਇੱਕ ਮੰਗ ਪੱਤਰ ਦੇਣ ਆਉਣਾ ਸੀ, ਆ ਗਏ ਆ। ਇਹ ਮਨ ਬਣਾ ਕੇ ਮੋਰਚੇ ਲਾਉਣੇ ਪੈਣੇ, ਠੀਕ ਆ ਜੀ। ਔਰ ਲੰਮੀ ਲੜਾਈ ਲੜਨੀ ਪੈਣੀ ਆ। ਇਹਨਾਂ ਕੋਲੇ ਸੂਈ ਤੱਕ ਦਾ ਜਿਹੜਾ ਸੂਈ ਵੀ ਗਵਾਚੀ ਹੋਊ ਨਾ, ਉਹ ਵੀ ਭਰਵਾਵਾਂਗੇ, ਉੱਥੇ ਹਰ ਚੀਜ਼ ਲਵਾਂਗੇ, ਪਰ ਉਹਦੇ ਲਈ ਲੰਮੇ ਸੰਘਰਸ਼ਾਂ ਦੀ ਤਿਆਰੀ ਸਾਨੂੰ ਕਰਨੀ ਪੈਣੀ ਆ। ਬਾਕੀ ਚਾਹੇ ਉਹ ਹੁਣ ਵਾਲੀ ਭਗਵੰਤ ਮਾਨ ਸਰਕਾਰ ਹੋਵੇ, ਇਹਦੋਂ ਪਹਿਲੋਂ ਪੰਜਾਬ 'ਚ ਰਹੀਆਂ ਸਰਕਾਰਾਂ ਹੋਣ, ਔਰ ਜਾਂ ਸੱਤਾ 'ਚ ਬੈਠੀ ਭਾਜਪਾ ਹੋਵੇ, ਵਿਰੋਧੀ ਧਿਰ ਦੀ ਮੁੱਖ ਲੀਡਰਸ਼ਿਪ ਕਾਂਗਰਸ ਹੋਵੇ, ਇਹਨਾਂ ਦੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ, ਇਹਨਾਂ ਦਾ ਆਪੋ ਚ ਦੀ ਨੀਤੀਆਂ ਦਾ ਕੋਈ ਵਖਰੇਵਾਂ ਨਹੀਂ ਹੈਗਾ। ਪਰ ਅਸੀਂ ਇਹਨਾਂ ਦੇ ਬਿਆਨਾਂ ਤੋਂ ਅਕਸਰ ਭੁਲੇਖਾ ਖਾ ਜਾਂਦੇ। ਜਦੋਂ ਬਿਆਨਬਾਜ਼ੀ ਕਰਦੇ ਉਦੋਂ ਸਾਨੂੰ ਇਹਨਾਂ ਦੀ ਅਸਲ ਨਸਲ ਦਾ ਨਹੀਂ ਪਤਾ ਲੱਗਦਾ ਹੁੰਦਾ। ਜਾਣੀ ਦੀ ਅਕਾਲੀ ਦਲ ਪੰਥ ਦੇ ਨਾਂ ਤੇ ਰਾਜਨੀਤੀ ਕਰਦਾ ਰਿਹਾ ਪੰਜਾਬ ਦੇ ਅੰਦਰ। ਸਾਡੇ ਬਾਪੂ ਧੋਖਾ ਖਾਂਦੇ ਰਹੇ ਵੀ ਇਹ ਕਰੇ ਗੁਰੂਆਂ ਦੀ ਵਿਚਾਰਧਾਰਾ ਤੇ ਚੱਲਦੇ ਆ। ਫਿਰ ਜੇ ਗੁਰੂ ਸਾਹਿਬ ਦੀ ਵਿਚਾਰਧਾਰਾ ਤੇ ਚੱਲਦੇ ਹੁੰਦੇ, ਨਾ ਇਹ ਪੰਜਾਬ ਦਾ ਹਸ਼ਰ ਮਾੜਾ ਹੁੰਦਾ ਤੇ ਨਾ ਅਕਾਲੀ ਦਲ ਦਾ ਹਸ਼ਰ ਇੰਨਾ ਮਾੜਾ ਹੁੰਦਾ। ਕਹਿਣ ਨੂੰ ਕੀ ਫਰਕ ਪੈਂਦਾ ਸੀ? ਔਰ ਜੇ ਕਾਂਗਰਸ ਦੀ ਗੱਲ ਕਰੋ, ਜਿਹੜੀਆਂ ਗੱਲਾਂ ਕਾਂਗਰਸ ਵੋਟਾਂ ਲੈਣ ਤੋਂ ਪਹਿਲੋਂ ਕਰਦੀ ਹੁੰਦੀ ਆ, ਉਹ ਜਿੱਤਣ ਤੋਂ ਬਾਅਦ ਉਹ ਗੱਲਾਂ ਨਹੀਂ ਰਹਿੰਦੀਆਂ ਹੁੰਦੀਆਂ। ਇਸ ਕਰਕੇ ਇਹਨਾਂ ਦੀ ਬਿਆਨਬਾਜ਼ੀ ਤੋਂ ਐ ਲੱਗੂਗਾ ਵੀ sukhbir badal ਹੋ ਸਕਦਾ ਗਲੋਂ ਹੀ ਫੜ ਲੇ ਬਾਜਵੇ ਦੇ, ਜੇ ਟੀਵੀ ਚੈਨਲ ਤੇ ਵੇਖੋਗੇ ਤੇ ਹੈ ਨਾ ਬੰਦਾ ਭਲੇ ਆਉਂਦਾ, ਬਹੁਤ ਬਾਜਵਾ ਸਾਹਿਬ ਬਹੁਤ ਵਧੀਆ ਬੋਲਦੇ, ਬਾਟਾਂ ਦੇ ਕੱਢਦੇ ਆ। ਮੈਂ ਕਿਹਾ ਵੱਟ ਕਿਸੇ ਦੇ ਨਹੀਂ ਕੱਢੇ, ਤੇਰੇ ਕੱਢੂਗਾ ਜਿੱਦਣ ਸੱਤਾ 'ਚ ਆ ਗਿਆ। ਐਵੇਂ ਅਕਾਲੀ ਦਲ ਬਿਆਨ ਦੇਵੇ। ਉਵੇਂ ਇਹਨਾਂ ਦੇ ਆਪੋ ਚ ਦੀ ਰਿਸ਼ਤੇਦਾਰੀਆਂ ਬਹੁਤ ਨੇ ਇਕੱਠੇ ਪਾਰਟੀ ਦਾ। ਅਸੀਂ ਇਹਦਾ ਵੀ ਨਹੀਂ ਵਿਰੋਧ ਕਰਦੇ ਕੋਈ ਸਿਆਸਤਦਾਨ ਆਪੋ ਚ ਦੀ ਰਿਸ਼ਤੇਦਾਰੀ ਨਾ ਰੱਖੇ ਜਾਂ ਆਪੋ ਚ ਦੀ ਚੰਗਾ ਬੋਲਣ ਨਾ। ਸਾਨੂੰ ਦੁੱਖ ਹੈ ਵੀ ਸਾਡੇ ਵਾਲਿਆਂ ਨੂੰ ਲੜਾ ਕੇ ਉਹ ਕਿਉਂ ਮਰਾਉਂਦੇ ਜੇ ਪਿੰਡ 'ਚ।
ਵੀ ਜੇ ਤੁਸੀਂ ਸਾਂਝਾ ਰੱਖ ਸਕਦੇ ਹੋ ਤਾਂ ਸਾਡਾ ਸਮਾਜ ਵੀ। ਇਹ ਪਤਾ ਕੀ ਆ, ਕੱਲ ਤੁਸੀਂ ਪੁੱਛ ਲਓ ਸਰਪੰਚਾਂ ਨੂੰ, ਪਿੰਡਾਂ 'ਚ ਬੰਦੇ ਛੱਡੇ ਹੁੰਦੇ ਵੀ ਜੇ ਕਾਂਗਰਸ ਦੀ ਰੈਲੀ ਆ ਤੇ ਕੋਈ ਅਕਾਲੀ ਦਲ ਕਾਂਗਰਸ ਦਾ ਬੰਦਾ ਨਹੀਂ ਆਉਣਾ ਚਾਹੀਦਾ, ਗੱਡੀ ਲੱਗੀ ਜਾਂਦੇ ਵੇਖਣ ਜਾਈਏ, ਦੇਖੋ ਉੱਥੇ ਬੜਾ। ਤੇ ਜੇ ਕਿਤੇ ਅਕਾਲੀਆਂ ਦੀ ਰੈਲੀ ਤਾਂ ਉਹਦੇ ਕਾਂਗਰਸੀਆ ਵੀ। ਪਿੰਡਾਂ 'ਚ ਕੋਈ ਕਿਸੇ ਦਾ ਵੋਟਰ ਆ ਚਾਹੇ ਸਪੋਰਟਰ ਆ, ਇਹ ਉਹਦੀ ਆਪਣੀ ਨਿੱਜੀ ਜਮਹੂਰੀਅਤ ਆ, ਉਹ ਕਿੰਨੂੰ ਵੋਟ ਪਾਉਂਦਾ, ਕਿੰਨੂੰ ਪਸੰਦ ਕਰਦਾ ਤੇ ਕਿੰਨੂੰ। ਇਹ ਝੰਡਿਆਂ ਦੇ ਨਾਂ ਤੇ ਵੀ ਲੜਾਉਂਦੇ ਆ ਵੀ ਅਕਾਲੀ ਦਲ ਇਹ ਸਿਖਾਉਂਦਾ ਵੀ ਜਿਹਦੇ ਘਰ ਕਾਂਗਰਸੀ ਦੇ ਘਰ ਝੰਡਾ ਲੱਗਾ ਉਹ ਸਾਡਾ ਦੁਸ਼ਮਣ ਹੈ। ਉਹ ਭਾਈ ਸਿਖਾਉਂਦਾ ਕਿ ਨਹੀਂ ਸਿਖਾਉਂਦਾ? ਕਾਂਗਰਸ ਇਹ ਸਿਖਾਉਂਦੀ ਵੀ ਜਿਹਨਾਂ ਮਗਰ ਅਕਾਲੀਆਂ ਦਾ ਝੰਡਾ ਲੱਗਾ ਉਹ ਸਾਡੇ, ਮੈਂ ਕਹਿੰਦਾ ਵੋਟਰ ਹੋ ਸਕਦੇ ਸਪੋਰਟਰ, ਦੁਸ਼ਮਣ ਉਹਨਾਂ ਚੋਂ ਕੋਈ ਵੀ ਸਾਡਾ ਨਹੀਂ ਹੈਗਾ। ਤੋ ਇਹ ਜਿਹੜੀ ਨਫ਼ਰਤ ਦੇ ਬੀਜ ਬੀਜਦੇ ਆ ਸਾਡੇ ਲੋਕਾਂ ਦੇ ਵਿੱਚ, ਇਹ ਸਭ ਤੋਂ ਮਾੜੇ ਆ। ਆਪ ਸਾਰੇ ਇਕੱਠੇ ਦੇ ਅਸੀਂ ਕਹਿੰਦੇ ਵੀ ਆਹ ਡਰਾਮਾ ਨਾ ਨਾ ਕਰੋ ਵੀ ਸਾਡਿਆਂ ਨੂੰ ਵੀ ਇਕੱਠੇ ਰਹਿਣ ਦਿਓ, ਠੀਕ ਆ। ਵੋਟ ਕਿੱਥੇ ਪਾਉਣੀ ਕਿੰਨੇ ਨਹੀਂ ਪਾਉਣੀ, ਇਹ ਲੋਕਾਂ ਦਾ ਮਸਲਾ। ਹੁਣ ਮੈਂ ਦੋ ਸ਼ਰਤਾਂ ਤੁਹਾਨੂੰ ਭੁਲੇਖਾ ਨਾ ਲੱਗੇ, ਆਮ ਆਦਮੀ ਤੇ ਭਾਜਪਾ, ਇਹ ਇਹਨਾਂ ਨੂੰ ਵੀ ਖਤਰਨਾਕ ਹੈ ਬਾਈ। ਇਹ ਭੁਲੇਖਾ ਲੱਗਣ ਡਿਆ ਹੁਣ ਪੰਜਾਬ ਵਾਲੇ ਪਾਣੀਆਂ ਤੇ ਆ ਕੇ ਤੁਹਾਨੂੰ। ਹੁਣ ਨਾ ਚੀਚੀ ਨੂੰ ਲਹੂ ਲਾਉਣ ਲੱਗਾ ਭਗਵੰਤ ਮਾਨ ਵੀ ਮੈਂ ਸ਼ਹੀਦ ਹੋ ਜਾ, ਠੀਕ ਹੈ ਜੀ। ਤੇ ਜੇ ਪਹਿਲੇ ਸ਼ਹੀਦ ਨਹੀਂ ਮੁੱਕਣ ਡਏ ਸਾਥੋਂ, ਠੀਕ ਹੈ ਜੀ। ਤੋ ਇਹ ਭਾਈ ਇਹਨਾਂ ਦੀ ਵਿਚਾਰਧਾਰਾ ਦੋਵਾਂ ਦੀ ਨਾਗਪੁਰ ਹੋਈਆਂ, ਠੀਕ ਹੈ ਜੀ। ਜੋ ਨਾਗਪੁਰੋਂ ਚੱਲ ਰਿਹਾ, ਭਗਵੰਤ ਮਾਨ ਨੇ ਵੀ ਨਾਗਪੁਰਿਆਂ ਦੇ ਦਿਸ਼ਾ ਨਿਰਦੇਸ਼ ਤੇ ਚੱਲਣਾ, ਤੇ ਜਿਹੜੀ ਭਾਜਪਾ ਵਾ ਮੋਦੀ ਆ ਉਹਨੇ ਵੀ ਕਿੱਥੋਂ ਚੱਲਣਾ? ਨਾਗਪੁਰ ਵਾਲੀ ਸਿਆਸਤ ਤੋਂ। ਤੇ ਜਿਹੜਾ ਪਰੇ ਬੈਠਾ ਵਾ ਹਰਿਆਣੇ ਦਾ ਮੁੱਖ ਮੰਤਰੀ, ਉਹਨੇ ਵੀ ਨਾਗਪੁਰ ਵਾਲਿਆਂ ਦੀ ਸਿਆਸਤ। ਇਹਨਾਂ ਦੀ ਵਿਚਾਰਧਾਰਾ 'ਚ ਕੋਈ ਵੀ ਫਰਕ ਨਹੀਂ ਹੈਗਾ। ਹੁਣ BBMB ਦਾ ਮਸਲਾ ਉੱਠਿਆ ਵਾ, ਪਾਣੀ ਦਾ ਰੌਲਾ। ਅੱਜ ਸਰਬ ਪਾਰਟੀ ਸੱਦੀ ਜੀ ਮੀਟਿੰਗ, ਉਹ ਜਾਖੜ ਬਿਆਨ ਦੇ ਰਿਹਾ ਵੀ ਅਸੀਂ ਪੰਜਾਬ ਦੇ ਨਾਲ ਖੜੇ ਆ, ਠੀਕ ਹੈ ਬਾਈ। ਉਹ ਦੇਖੋ ਇੱਕੋ ਪਾਰਟੀ, ਉਧਰ ਸੈਣੀ ਕਹਿੰਦਾ ਵੀ ਅਸੀਂ ਪਾਣੀ ਲੈਣਾ ਵਾ। ਇਹਨਾਂ ਨੂੰ ਪੁੱਛੇ ਵੀ ਤੁਸੀਂ ਜਾਂ ਤਾਂ ਤੁਸੀਂ ਸਦਾਈ ਜੇ ਜਾਂ ਸਾਨੂੰ ਸਦਾਈ ਬਣਾਉਂਦੇ, ਠੀਕ ਆ। ਜਦੋਂ ਉੱਤੇ ਤੁਹਾਡਾ ਮਾਂ ਪਿਓ ਇਕੱਠਾ ਸਾਂਝਾ ਵਾ, ਉਹ ਉੱਤੇ ਉਹਨੂੰ ਕਹੋ ਫਿਰ ਉਹਨੂੰ ਨਿਬੇੜ ਦੇਵੇ। ਕੀ ਸਮਝ ਆਈ ਮੇਰੀ ਗੱਲ ਕਿ ਨਹੀਂ ਆਈ? ਉਹ ਜਾਖੜ ਨੂੰ ਆਂਦੇ ਵੀ ਤੇਰੀਆਂ ਵੋਟਾਂ ਪੰਜਾਬ 'ਚ ਐਂ ਬਣਨੀਆਂ ਹੀ, ਜੇ ਤੂੰ ਕਹਿਤਾ ਪੰਜਾਬ ਪਾਣੀਆਂ ਦੇ ਨਾਲ ਤੇਰੀ ਵੋਟ ਬਾਟ ਕੋਈ ਵੀ ਤੂੰ ਐਂ ਬਣਾਉਣਾ ਆਪਣੀਆਂ।
ਉਧਰ ਸੈਣੀ ਆਂਦਾ ਵੀ ਮੈਂ ਆਪਣੀਆਂ ਬਣਾ ਲਾਂ, ਵੀ ਸਾਡਾ ਪਾਣੀ ਤੋਂ ਨਾ। ਤੋ ਇਸ ਕਰਕੇ ਭਰਾਵੋ, ਇਹਨਾਂ ਨੂੰ ਕੋਈ ਸ਼ਰਮ ਸ਼ੁਰਮ ਨਹੀਂ ਆਉਂਦੀ ਵੀ ਸਾਡੀ ਭਾਜਪਾ ਦੀ ਸਰਕਾਰ ਆ, ਸਾਡਾ ਇੱਕ ਸੂਬੇ ਦਾ, ਦੇਸ਼ ਦਾ ਪ੍ਰਧਾਨ ਆ ਪਾਰਟੀ ਦਾ ਜੇਪੀ ਨੱਡਾ, ਔਰ ਉਹ ਸਾਡੇ ਮਸਲੇ ਬਹਾਲ ਕੇ ਹੱਲ ਕਰਾ ਲਏ। ਹਾਂ ਬਈ ਜੇਨਾ ਹੁਣ ਤੇ ਮੈਂ ਕਹਿੰਦਾ ਭਗਵੰਤ ਮਾਨ ਵੀ ਤੁਹਾਡਾ ਹੀ ਆ, ਕੀ ਫਰਕ? ਹੁਣ ਦੇਖੋ ਭਗਵੰਤ ਮਾਨ ਨੂੰ ਕਿਵੇਂ ਖੁਸ਼ ਕਰ ਰਹੀ ਹੈ ਸੈਂਟਰ, ਤੁਹਾਨੂੰ ਸਾਫ਼ ਨਿਕਲ ਜੂ। ਆਹ ਦੇਖੋ ਸਾਰਾ ਡਰਾਮਾ ਵੀ ਜਦੋਂ ਅੰਦੋਲਨ ਚੱਲ ਰਿਹਾ ਸੀ ਇੱਕ, ਉਹ ਤੋਂ ਬਾਅਦ ਦੇਸ਼ ਦੇ ਮੀਡੀਆ ਨੂੰ ਸਮਝੋ, ਦਲਤਾਂ ਵਾਲੇ ਮੁੱਦੇ ਤੇ ਯੂਪੀ ਸਰਕਾਰ ਫਸੀ ਪਈ ਸੀ। ਦਲਤਾਂ ਵਾਲੇ ਮੁੱਦੇ ਪੰਜਾਬ 'ਚ ਨਹੀਂ, ਨੈਸ਼ਨਲ ਮੀਡੀਆ ਤੇ ਚੱਲ ਰਿਹਾ। ਐਤਕੀ ਸਾਲ ਵਿੱਚ 1600 ਦਲਤਾਂ ਦੇ ਹਮਲੇ ਹੋ ਗਏ ਇਕੱਲੇ ਯੂਪੀ ਸਟੇਟ ਦੇ ਵਿੱਚ। ਔਰ ਇਹ ਮੁੱਦਾ ਬਹੁਤ ਸਿਖਰ ਤੇ ਚੱਲ ਰਿਹਾ ਹੈ, ਫਸੀ ਪਈ ਭਾਜਪਾ ਉੱਥੇ। ਸੈਕੰਡ, ਜਿਹੜਾ ਵਕਫ ਦਾ ਕਾਨੂੰਨ ਲੈ ਕੇ ਆਏ ਸੀ, ਪੱਛਮੀ ਬੰਗਾਲ ਦੇ ਵਿੱਚ ਹਿੰਸਾ ਚੱਲ ਰਹੀ ਸੀ, ਉਹ ਤੋਂ ਵੀ ਖਹਿੜਾ ਨਹੀਂ ਛੁੱਟ ਰਿਹਾ, ਉਹ ਵਾਧਾ ਜਾਣ ਡਿਆ ਸੀਗਾ। ਠੀਕ ਹੈ ਜੀ। ਇਹ ਤੋਂ ਗਾਹਾਂ ਜਿਹੜਾ ਇਹਨਾਂ ਦਾ ਇੱਕ ਐਮਪੀ ਆ, ਜਿਹੜਾ ਨਿਆਂਪਾਲਿਕਾ ਦੇ ਖਿਲਾਫ ਬੋਲ ਗਿਆ, ਉਹ ਮੁੱਦਾ ਵੀ ਬਹੁਤ ਤੂੜ ਫੜ ਲਿਆ ਸੀਗਾ, ਉਹ ਵੀ ਕੋਈ ਸਿਰ ਮੂੰਹ ਨਹੀਂ ਸੀ ਲੱਭਦਾ, ਇੱਥੋਂ ਕਿੱਦਾਂ ਨਿਕਲ ਗਏ। ਔਰ ਇੱਧਰ ਪੰਜਾਬ 'ਚ ਵੇਖ ਲਓ, ਸਾਡੇ ਧਰਨੇ ਠਾਲ ਤੇ ਕੋਈ ਮੁੱਦਾ ਨਹੀਂ ਚੱਲ ਰਿਹਾ, ਨਾ ਸਿੱਖਿਆ ਕ੍ਰਾਂਤੀ ਚੱਲੀ, ਉਹ ਵੀ ਜਿਵੇਂ ਆਮ ਲੋਕ ਬੋਲ ਗਏ ਤੁਸੀਂ ਦੱਸ ਹੀ ਦਿੱਤਾ। ਠੀਕ ਹੈ ਜੀ। ਨਾ ਨਸ਼ਿਆਂ ਵਿਰੁੱਧ ਯੁੱਧ ਚੱਲਿਆ, ਉਹ ਕਰੇ ਤੇ ਕਰੇ ਕੀ, ਕਿੱਥੇ ਮਰੇ, ਕਿੱਥੇ ਟੱਕਰ ਮਾਰੇ। ਜੇ ਹੁਣ ਆ ਪਹਿਲਗਾਮ ਦਾ ਕਾਂਡ ਹੋ ਗਿਆ, ਬੇਸ਼ੱਕ ਜਿਨ੍ਹਾਂ ਨੇ ਕੀਤਾ ਕੋਈ ਪੰਜਾਬੀ ਨਹੀਂ ਕਹੂਗਾ ਵੀ ਉਹਨਾਂ ਖਿਲਾਫ ਕਾਰਵਾਈ ਨਾ ਹੋਵੇ, ਪਰ ਪਹਿਲਗਾਮ ਤੋਂ ਬਾਅਦ ਜਿਵੇਂ ਇਹਨਾਂ ਨੇ ਹਿੰਦੂਆਂ ਤੇ ਮੁਸਲਮਾਨਾਂ ਦਾ ਰੌਲਾ ਪਵਾਤਾ ਧਰਮ ਦੇ ਨਾਂ ਤੇ, ਜਿਵੇਂ ਕਸ਼ਮੀਰੀਆਂ ਨੂੰ ਪੰਜਾਬ ਦੇ ਅੰਦਰ ਟਾਰਗੇਟ ਕੀਤਾ ਗਿਆ, ਆਹ 10 ਦਿਨਾਂ ਬਾਅਦ ਪੰਜਾਬੀ ਪਿੱਛੇ ਨਿਕਲ ਗਏ। ਪੰਜਾਬ ਵਾਲੇ ਸੋਸ਼ਲ ਮੀਡੀਆ ਤੇ ਵੇਖੋ ਕਿੰਨੀ ਖਿੱਲੀਆਂ ਉੱਡ ਰਹੀਆਂ ਨੇ। ਲੋਕ ਤਾਂ ਭਾਵੇਂ ਅਸੀਂ ਸਹਿਮਤ, ਲੋਕ ਤਾਂ ਇਹ ਕਹਿ ਰਹੇ ਵੀ ਇਹਨਾਂ ਦਾ ਆਪਣਾ ਹੀ ਕਰਿਆ ਧਰਿਆ ਵਾ, ਚੱਲ ਇਹਦਾ ਜਾਂਚ ਦਾ ਵਿਸ਼ਾ ਹੋ ਸਕਦਾ। ਜਾਣੀ ਭਗਵੰਤ ਮਾਨ ਨੇ 2 ਦਿਨ ਚੁੱਪ ਹੋ ਕੇ ਵੇਖਿਆ ਵੀ ਕੀ ਆ ਬਾਰਡਰ ਵਾਲਾ ਮਸਲਾ ਮੇਰਾ ਹੱਲ ਕਰ, ਉਹ ਵੀ ਵੇਖਿਆ ਵੀ ਹੱਲ ਲੋਕ ਤਾਂ ਫਿਰ ਇੱਧਰ ਪੰਜਾਬ ਦੇ ਅੰਦਰ ਟਰਾਲੀ ਚੋਰਾਂ ਦੇ ਨਾਂ ਤੇ ਰੌਲਾ ਪਈ ਜਾਂਦਾ, ਕਦੀ ਕਿਤੇ ਚਲ ਗਿਆ ਉੱਥੇ ਘੇਰ ਲੈਂਦੇ ਆ, ਕਿਤੇ ਚਲ ਜਾਂਦਾ ਕੋਈ ਘੇਰ ਲੈਂਦੇ ਆ, ਤਾਂ ਪੂਰੀ ਤਰ੍ਹਾਂ ਫਸਿਆ ਪਿਆ। ਭਾਰਤਮਾਲਾ ਯੋਜਨਾ ਤਹਿਤ ਜ਼ੋਰ ਲਾਇਆ ਕੁੱਟ ਕੇ ਕਿਸਾਨਾਂ ਨੂੰ ਕਿਵੇਂ ਪੱਧਰੇ ਕਰਕੇ ਇਹ ਸੜਕਾਂ ਕੱਢ ਜਾਂ, ਉਹਦੇ 'ਚ ਵੀ ਨਾਕਾਮਯਾਬ ਰਹਿ ਰਿਹਾ, ਥਾਂ ਥਾਂ ਵਿਰੋਧ ਹੋ ਰਹੇ। ਸਰਕਾਰ ਜ਼ਬਰ ਕਰਕੇ ਭਾਵੇਂ ਛੜ ਕੱਢ ਲੇ, ਪਰ ਉਹਦਾ ਵਿਰੋਧ ਦਾ ਸਾਹਮਣਾ ਤੇ ਕਰਨਾ। ਹੁਣ ਇਹ ਸਮਝੋ ਕਿੰਨੇ 'ਚ ਫਸਿਆ। ਉਹ ਆਂਦੇ ਵੀ ਕੀ ਬਣਿਆ, ਉਹ ਮੋਦੀ ਆਂਦਾ ਵੀ ਮੇਰਾ ਤੇ ਕੰਮ ਸੂਤ ਆ ਪੂਰੇ ਦੇਸ਼ 'ਚ ਤੇ ਮੇਰੀ ਵਾਲੀ ਤੂਤੀ ਬੋਲਣ ਡਈ, ਪੰਜਾਬ ਤੇਰਾ ਪੁੱਠਾ ਚੱਲਦਾ, ਵੀ ਇਹ ਤਾਂ ਮੇਰੀ ਮੰਨਦਾ। ਉਹਨਾਂ ਨੇ ਉੱਤੋਂ ਕਿਹਾ ਵੀ ਤੂੰ ਆ ਪਾਣੀ ਵਾਲਾ ਕੱਢ ਲੈ ਵਿੱਚੋਂ ਸਿਆਪਾ ਨਿਬੇੜ, ਹੁਣ ਤੂੰ ਹੋਰ ਸੱਪ ਕੱਢ ਦੇ, ਵੀ ਤੂੰ ਇੱਧਰ ਨੂੰ ਹੋ। ਹਾਂ, ਸਾਰੇ ਤੇਰੀ ਸਿੱਖਿਆ ਕ੍ਰਾਂਤੀ ਵੀ ਖਤਮ ਹੋ ਗਈ ਆ, ਤੇਰਾ ਜੋ ਨਸ਼ਿਆਂ ਵਿਰੁੱਧ ਯੁੱਧ ਵੀ ਠੁੱਸ ਹੋ ਗਿਆ। ਠੀਕ ਹੈ ਜੀ। ਅਸੀਂ ਸਾਫ਼ ਅਫਸਰਸ਼ਾਹੀ ਨੂੰ ਕਿਹਾ ਵੀ ਜੇ ਤੁਸੀਂ ਹਕੀਕਤ ਵਿੱਚ, ਅਸੀਂ ਜੇ ਕੋਈ ਪੁਲਿਸ ਚੰਗਾ ਕੰਮ ਕਰੂ ਉਹਦੇ ਕੰਮ ਨੂੰ ਨਕਾਰਨਾ ਨਹੀਂ ਚਾਹੁੰਦੇ ਜਾਂ ਜ਼ੋਰ ਲੱਗ ਰਿਹਾ। ਸਵਾਲ ਅਸੀਂ ਇਹ ਰੱਖਿਆ ਵੀ ਜੇ ਸਾਡੇ ਪਿੰਡਾਂ ਵਿੱਚ ਸ਼ਰੇਆਮ ਨਸ਼ਾ ਜਾ ਰਿਹਾ, ਟੀਕੇ ਲੱਗ ਰਹੇ, ਤੇ ਫਿਰ ਸਾਡੇ ਹਿਸਾਬ ਨਾਲ ਤੁਹਾਡਾ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਵਾ ਉਹਨੂੰ ਫੇਲ ਹੀ ਸਮਝਿਆ ਜਾਵੇ। ਅਸੀਂ ਕਿੱਦਾਂ ਮੰਨੀਏ ਵੀ ਠੀਕ ਚੱਲ ਰਿਹਾ? ਤੋ ਉਧਰ ਆ ਬਾਰਡਰ ਵਾਲੇ ਬੈਠੇ ਆ, ਇਹਨਾਂ ਨੂੰ ਮੈਂ ਪੁੱਛਦਾ ਵੀ ਕਿੱਦਾਂ ਡਰੋਨ ਆਂਦਾ, ਦਿਨੇ ਵੀ ਤੁਰੇ ਆਉਂਦੇ ਆ ਤੇ ਰਾਤ ਵੀ। ਉੱਥੇ ਤੇ ਐਸਾ ਬਣਾ ਡਿੱਗਦੀ ਆ, ਉਹ ਕੀ ਕਹਿੰਦੇ ਆ ਸਮੈਕ ਉੱਤੋਂ ਡਰੋਨਾਂ ਰਾਹੀਂ, ਉਹ ਤੇ ਬਰਫ਼ ਨਹੀਂ ਡਿੱਗਦੀ ਹੁੰਦੀ ਸ਼ਿਮਲੇ। ਠੀਕ ਆ ਜੀ, ਕਿਤੇ ਕੋ ਫੜੇ ਜਾਂਦਾ ਕਿਤੋਂ। ਇਹ ਕਿਤੇ 100 ਡਰੋਨਾਂ ਵਿੱਚੋਂ 2 ਫੜਦੇ ਆ, ਬਾਕੀ ਟੰਨਾਂ ਨਾਲ ਆ ਰਹੀ ਆ, ਕਿਲੋਆਂ 'ਚ ਫੜ ਰਹੇ ਆ, ਤੇ ਭਲਾ ਕੀ ਨਸ਼ਾ ਬੰਦ ਹੋ ਜੂ? ਉਹਨੇ ਵੇਖਿਆ ਵੀ ਮੈਂ ਇੰਨਾ ਜ਼ੋਰ ਲਾ ਰਿਹਾ, ਇਹ ਵੀ ਮੇਰਾ ਪੱਤਾ ਹੁਣ ਭਰਾਵਾ ਨਵਾਂ ਨਾਂ ਕੱਢਿਆ ਜੀ। ਠੀਕ ਹੈ ਜੀ। ਹੁਣ ਫਿਰ ਸਾਰੇ ਇਕੱਠੇ ਕਰਦੇ, ਕਾਂਗਰਸੀਏ ਵੀ, ਭਾਜਪਾ ਵਾਲੇ ਵੀ। ਅੱਜ ਡਰਾਮਾ ਪੂਰੇ ਟੀਵੀ ਚੈਨਲਾਂ ਤੇ ਚੱਲ ਰਿਹਾ। ਆਓ ਪੁਲਿਸ ਲਾਤੀ ਕਹਿੰਦੇ ਭਾਖੜਾ ਤੇ ਬੱਲੋ ਬੱਲੋ, ਬਹੁਤ ਬਈ ਬਹੁਤ ਵੱਡਾ ਸ਼ਹੀਦ ਹੋ ਗਿਆ। ਆਪ ਕਹਿੰਦੇ ਮੁੱਖ ਮੰਤਰੀ ਜਾ ਵੜਿਆ ਜੀ ਭਾਖੜਾ ਡੈਮ ਤੇ, ਲਓ ਫਿਰ ਪਾਣੀ ਦਾ ਮਸਲਾ ਹੱਲ ਹੋ ਗਿਆ। ਕੀ ਕਹਿੰਦਾ ਬਈ ਇੱਥੇ ਇਹਨੇ ਤੁਹਾਨੂੰ ਚੇਤਾ ਨੀਗਾ, ਅੰਮ੍ਰਿਤਸਰ ਦੇ ਵਿੱਚ ਹੀ ਗਰਾਊਂਡ ਆ ਜਿਹੜੀ ਆ, ਇੱਥੇ ਜਿਹੜੀ ਕ੍ਰਿਕਟ ਗਰਾਊਂਡ ਦੇ ਲਾਗੇ ਗੁਰੂ ਨਾਨਕ ਸਟੇਡੀਅਮ, ਸਾਰੇ ਸਕੂਲਾਂ ਦੇ ਬੱਚੇ ਇਕੱਠੇ ਕੀਤੇ ਆ। ਇਕੱਠੇ ਕਰਕੇ ਕਹਿੰਦਾ ਨਸ਼ਿਆਂ ਵਿਰੁੱਧ ਜਾਗਰਤੀ ਕਰਨੀ। ਗੁਰੂ ਰਾਮਦਾਸ ਦੇ ਮੱਥਾ ਵੀ ਠੇਕ ਗਿਆ ਵੀ ਮੈਨੂੰ ਤਾਕਤ ਦੇਈ, ਤੇ ਬਾਬਾ ਸਾਡਾ ਤੈਨੂੰ ਤਾਕਤ ਕਦੋਂ ਨਹੀਂ ਦਿੱਤੀ? ਦਿੱਤੀ ਤੇ ਹੈ 95, 10, ਹੋਰ ਕਿੱਦਾਂ ਦੇ ਦਈਏ ਤੈਨੂੰ? ਠੀਕ ਹੈ ਜੀ। ਤੂੰ ਝੂਠ ਵੀ ਕਿਤੇ ਫੜੇ। ਫਿਰ ਆਹ ਦੂਜਾ ਡਰਾਮਾ ਹੁਣ ਫੇਰ ਕੀਤਾ। ਤੋ ਇਹ ਡਰਾਮੇ ਹੋ ਰਹੇ ਆ ਵੀ ਹੁਣ ਦੇਸ਼ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਆ, ਕਿਸਾਨ ਇੱਕ ਮੁੱਠ ਹੋ ਕੇ ਬੋਲ ਰਹੇ ਆ, ਕਿਸਾਨ ਜਾਤ ਪਾਤ ਤੇ ਧਰਮ ਵਾਲੇ ਮੁੱਦੇ ਤੋਂ ਉੱਪਰ ਉੱਠ ਕੇ, ਹਿੰਦੂ ਵੀ, ਜਿਹੜਾ ਦੇਸ਼ ਦਾ ਹਿੰਦੂ ਕਿਸਾਨ ਆ, ਉਹਨੂੰ ਵੀ ਫਸਲਾਂ ਦੇ ਰੇਟ ਵਾਜਬ ਨਹੀਂ ਮਿਲ ਰਹੇ।
ਚਾਹੇ ਮੁਸਲਮ ਕਿਸਾਨ ਆ, ਉਹਨੂੰ ਵੀ ਫਸਲਾਂ ਦੇ ਰੇਟ, ਜੈਨੀ ਵੀ ਹੋ ਸਕਦਾ, ਬੋਧੀ ਵੀ ਹੋ ਸਕਦਾ, ਸਿੱਖ ਵੀ। ਤੋਂ ਕਿਸਾਨ ਇੱਕ ਜਮਾਤ ਬਣਾ ਕੇ ਲੜ ਰਹੇ ਆ। ਹੁਣ ਕਹਿੰਦੇ ਫੁੱਟ ਕਿੱਦਾਂ ਪਾਉਣੀ ਆ? ਉਹਨੂੰ ਉੱਤੋਂ ਕਿਹਾ ਮੋਦੀ ਨੇ ਵੀ ਇਹ ਪਾਣੀ ਨਾਲ ਤੇਰਾ ਵੀ ਸਰਜੂ, ਮੇਰਾ ਵੀ ਸਰਜੂ, ਨਾਲੇ ਕਿਸਾਨਾਂ ਦੇ ਵਿੱਚ ਆਪਸੀ ਦੀ ਫੁੱਟ ਪੈ ਜੂ। ਕੀ ਕਹਿੰਦਾ? ਭਾਜਪਾ ਦੀ ਇਹ ਰਣਨੀਤੀ ਆ ਵੀ ਧਰਮ ਦੇ ਨਾਂ ਤੇ ਲੜਾਓ, ਜਾਤ ਦੇ ਨਾਂ ਤੇ ਲੜਾਓ, ਇਲਾਕੇ ਦੇ ਨਾਂ ਤੇ ਲੜਾਓ, ਨਸਲ ਦੇ ਨਾਂ ਤੇ ਲੜਾਓ। ਜੇ ਹੁਣ ਭਗਵੰਤ ਮਾਨ ਮੁੱਦਾ ਚੁੱਕ ਰਿਹਾ ਤੇ ਇਹ ਵੀ ਇਸੇ ਕਰਕੇ ਚੁੱਕ ਰਿਹਾ ਹੈ। ਇਹਦੇ ਕੋਲ ਪੰਜਾਬ ਦੀ ਵਿਧਾਨ ਸਭਾ ਵਾ, ਪੰਜਾਬ ਦੇ ਪਾਣੀਆਂ ਦੇ ਮਸਲੇ ਦੀ ਹੱਲ ਵਾਸਤੇ ਇਹਦੇ ਕੋਲ ਕੀ ਹੈਗੀ ਆ ਪੰਜਾਬ ਦੀ? ਉੱਥੇ ਉਹਨੂੰ ਸੱਦੇ ਹਾਂ, ਉਹ ਚ ਲਿਆਵੇ ਕਾਨੂੰਨ ਕੋਈ, ਵੇਖੀਏ ਮਾਂ ਦੇ ਪੁੱਤ ਦੀ ਜੁਰਤ ਵੇਖੀਏ ਭਲਾ। ਕੀ ਕਹਿੰਦਾ? ਜਿਹੜਾ ਮੋਦੀ ਦੇ ਅੱਗੇ ਕਿਤੇ ਖੰਘਦਾ ਹੀ ਨਹੀਂ, ਗੋਡੇ ਟੇਕ ਕੇ ਬੈਠਾ, ਉਹ ਪਾਣੀਆਂ ਦੇ ਭਲਾ ਕੀ ਗਿੱਦੜ ਧਮਕੀਆਂ ਦੇ ਦੂ ਕੇਂਦਰ ਨੂੰ? ਸਮਝੋ ਮਾੜਾ ਜਿਹਾ ਮੇਰੀ ਗੱਲ। ਕੇਂਦਰ ਨੇ ਸਿੱਖਿਆ ਨੀਤੀ ਬਣਾਈ ਆ, ਭਾਊ ਨੇ ਕਿਤੇ ਉਹਨਾਂ ਅਗਾੜੀ ਉੱਚੀ ਸਾਹ ਹੀ ਨਹੀਂ ਲਿਆ। ਇਹ ਆਖਦਾ ਵੀ ਸਾਡੀ ਮਾਂ ਬੋਲੀ ਪੰਜਾਬੀ ਆ ਬਾਈ, ਅਸੀਂ ਤੁਹਾਡੀ ਸਿੱਖਿਆ ਨੀਤੀ ਨੂੰ ਪ੍ਰਵਾਨ ਨਹੀਂ ਕਰਦੇ। ਆ ਬਸ 2000 ਕਰੋੜ ਰੁਪਇਆ ਚੁੱਕ ਲਿਆ ਤੇ ਆ ਹੁਣ ਸਿੱਖਾ ਆ ਤੁਸੀਂ ਜਿਹੜਾ ਉਦਘਾਟਨ ਉਹਦੇ ਚ ਹੋਣ ਡਿਆ। ਔਰ ਤਾਮਿਲਨਾਡੂ ਦਾ ਮੁੱਖ ਮੰਤਰੀ ਆ ਜਿਹਨੇ ਕਿਹਾ ਨਹੀਂ ਮੰਨਦੇ ਤੁਹਾਡੀ ਗੱਲ, ਨਹੀਂ ਚੁੱਕਣੇ ਤੁਹਾਡੇ ਪੈਸੇ, ਨਹੀਂ ਤੁਹਾਡੇ ਅਗਾੜੀ ਚੁੱਕਣਾ। ਉਹ ਵੀ ਤਾਂ ਮੁੱਖ ਮੰਤਰੀ ਆ। ਇਹ ਤੋਂ ਗਾਂਹ ਜਿਹੜਾ ਪਾਣੀ ਪ੍ਰਦੂਸ਼ਣ ਤੇ ਰੋਕਥਾਮ ਨਿਯੰਤਰਣ ਐਕਟ ਆ, 2075 ਸੀਗਾ, 77, ਇਹਨੇ ਕੇਂਦਰ ਨੇ ਸੋਧ ਕਰਤੀ ਉਹਦੇ ਵਿੱਚ ਔਰ ਉਹਨੇ ਸੂਬਿਆਂ ਨੂੰ ਲਿਖਿਆ ਵੀ ਤੁਸੀਂ ਵੀ ਸੋਧਾਂ ਕਰੋ। ਆ ਸਾਡੇ ਵਾਲਾ ਜਿਹੜਾ ਹੁਣ ਬੜ੍ਹਕਾਂ ਮਾਰਦਾ ਜਾ ਕੇ BBMB ਚ, ਠੀਕ ਆ, ਜਿਹੜਾ ਹੁਣ ਖੌਰੂ ਪਾਉਂਦਾ, ਉੱਥੇ ਗੋਡੇ ਟੇਕ ਗਿਆ। ਕੇਂਦਰ ਦੇ ਕਹੇ ਤੇ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਸੋਧ ਐਕਟ 2024 ਵਿੱਚ ਸੋਧ ਕਰਤੀ। ਪਹਿਲਾ ਐਕਟ ਕਹਿੰਦਾ ਸੀ ਜਿਹੜਾ ਸਾਡੇ ਪਾਣੀਆਂ ਦੇ